ਪੂਰੇ ਸੰਸਾਰ ਦੇ ਮੁਲਕਾਂ 'ਚ ਫੈਲੇ ਹੋਏ ਨੇਗੇ ਪੰਜਾਬੀ ਤੁਸੀਂ ਸੰਸਾਰ ਦੇ ਕਿਸੇ ਵੀ ਕੋਨੇ ਚਲੇ ਜਾਓ ਤੁਹਾਨੂੰ ਪੰਜਾਬੀ ਦੇਖਣ ਨੂੰ ਮਿਲਣਗੇ ਪੰਜਾਬ ਦੇ ਲੋਕ ਦੇਖਣ ਨੂੰ ਮਿਲਣਗੇ ਉਥੇ ਤੁਸੀਂ ਜਾ ਕੇ ਦੇਖਦੇ ਹੋ ਕਿ ਕਿਸ ਤਰ੍ਹਾਂ ਆਸਟ੍ਰੇਲੀਆ ਅਮਰੀਕਾ ਜਰਮਨ ਫਰਾਂਸ ਦੇ ਅੰਦਰ ਕਿਸ ਤਰ੍ਹਾਂ ਉਹਨਾਂ ਦਾ ਗਲੀਆਂ ਦਾ ਸੜਕਾਂ ਦਾ ਸ਼ਾਨਦਾਰ ਕੰਮ ਹੋਇਆ ਹੋਇਆਗਾ ਕਿਸ ਤਰ੍ਹਾਂ ਦਾ ਉਥੇ ਦਾ ਬੇਸਿਕ ਰੋਡ ਇਨਫਰਾਸਟ੍ਰਕਚਰ ਜਿਹੜਾ ਉਹ ਬੜੇ ਸ਼ਾਨਦਾਰ ਢੰਗ ਨਾਲ ਬਣਿਆ ਹੋਇਆਗਾ ਪਰ ਲੇਕਿਨ ਸਾਡੇ ਜਿਵੇਂ ਦੇਸ਼ ਦੀ ਗੱਲ ਕਰਾਂ ਔਰ ਖਾਸ ਤੌਰ ਤੇ ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਅੰਦਰ ਤੁਹਾਨੂੰ ਜਿਹੜਾ ਦਿਖਾਈ ਨਹੀਂ ਦਿੰਦਾ ਬੜੀ ਦੀ ਹੈਰਾਨੀ ਦੀ ਗੱਲ ਆ ਕਿ ਲੱਖਾਂ ਹੀ ਲੋਕ ਜੇ ਸੂਬੇ ਦੇ ਅੰਦਰ ਜੇ ਸੂਬੇ ਦੇ ਲੱਖਾਂ ਹੀ ਲੋਕ ਜਿਹੜੇ ਨੇਗੇ ਉਹ ਬਾਹਰਲੇ ਕੰਟਰੀਆਂ ਚ ਗਏ ਹੋਣ ਔਰ ਉੱਥੇ ਦਾ ਸੜਕੀ ਨਜ਼ਾਰਾ ਦੇਖਦੇ ਹੋਣ ਪਰ ਲੇਕਿਨ ਉਹਨਾਂ ਦੇ ਆਪਣੇ ਸੂਬੇ ਦੇ ਅੰਦਰ ਉਹ ਜਿਹੜੀਆਂ ਸੜਕਾਂ ਨੇ ਉਹ ਨਹੀਂ ਬਣੀਆਂ ਹੋਈਆਂ ਸੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਫੈਸਲਾ ਕੀਤਾਗਾ ਕੀਸੀ ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਚੁਣਿਆਗਾ ਪੰਜਾਬ ਦੇ ਅਸੀਂ ਤਿੰਨ ਸ਼ਹਿਰ ਚੁਣੇ ਨੇਗੇ ਸ੍ਰੀ ਅਮਰਸਰ ਸਾਹਿਬ ਜਲੰਧਰ ਤੇ ਲੁਧਿਆਣਾ ਤਿੰਨ ਵੱਡੇ ਜਿਹੜੇ ਸ਼ਹਿਰ ਨੇਗੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਸਰਕਾਰ ਨੇ ਆਇਡੈਂਟੀਫਾਈ ਕੀਤੇ ਨੇ ਜਿਨ੍ਹਾਂ ਦੇ ਅੰਦਰ ਅਸੀਂ ਬਿਸ਼ਪ ਪਦਰੀ ਵਰਲਡ ਲੈਵਲ ਦੀਆਂ ਜੜੀਆਂ ਸੜਕਾਂ ਦਾ ਵਿਕਾਸ ਕਰਾਂਗੇ ਬਿਸ਼ਪ ਪਦਰੀ ਸੜਕਾਂ ਜਿਹੜੀਆਂ ਬਣਾਈਆਂ ਜਾਣਗੀਆਂ ਜਿਨ੍ਹਾਂ ਦੇ ਅੰਦਰ ਬੈਂਚ ਸਟ੍ਰੀਟ ਲੈਟਾ ਬੱਸ ਸਟੈਂਡ ਵੈਸਿਕ ਜਿਹੜਾ ਇਨਫਰਾਸਟ੍ਰਕਚਰ ਹੁੰਦਾਗਾ ਜੋ ਵਰਲਡ ਲੈਵਲ ਦਾਗਾ ਉਹ ਅਸੀਂ ਕ੍ਰੀਏਟ ਕਰਾਂਗੇ ਕਿਉਂਕਿ ਇਹ ਨਹੀਂ ਕਿ ਪੰਜਾਬ ਦੇ ਅੰਦਰ ਇੰਜੀਨੀਅਰ ਨਹੀਂ ਸੀਗੇ ਪੰਜਾਬ ਦੇ ਬਹੁਤ ਸਾਰੇ ਨੌਜਵਾਨ बहुत बड़े-बड़े आर्कीटेक्चर ने गे बहुत बड़े-बड़े इंजीनियर -बड़े ने व्डे वे इंजनीयर नेकिन पुरा सरकार अकाली दल बीजेपी को ना कांग्रेस भी पार्टी कोले, कोई भी किसी भी किस्म की कोई नीति नहीं सी कोई भी उन्होंन नहीं सी किसी के पंजाब अंदर खास करके जमें शहरी खेतर की गल करा अंदर ਸੜਕੀ ਜਿਹੜੀ ਆਵਾਜਾਈ ਆ ਜਾਂ ਰੋਡ ਇਨਫਰਾਸਟ੍ਰਕਚਰ ਆਗਾ ਉਹਨੂੰ ਵਧੀਆ ਢੰਗ ਨਾਲ ਬਣਾ ਸਕੀਏ ਇਹੀ ਕਾਰਨ ਆ ਕਿ ਅੱਜ ਜਦੋਂ ਅਸੀਂ ਸ਼ਹਿਰਾਂ 'ਚ ਲੰਘਦੇ ਆਂਗੇ ਕਿਤੇ ਜਾਮ ਲੱਗਦੇ ਨੇਗੇ ਕਿਤੇ ਨਜਾਇਜ਼ ਕਬਜ਼ੇ ਹੋਏ ਹੋਏ ਨੇਗੇ ਬਹੁਤ ਬੁਰਾ ਹਾਲ ਹੁੰਦਾ ਹੈਗਾ ਸ਼ਹਿਰਾਂ ਦੇ ਅੰਦਰ ਸੋ ਉਹਨੂੰ ਠੀਕ ਕਰਨ ਦੇ ਲਈ ਇੱਕ ਵੱਡਾ ਜਿਹੜਾ ਦਿਲਾ ਉਹ ਸਰਦਾਰ ਭਗਵੰਤ ਸਿੰਘ ਮਾਨ ਸਾਡੀ ਸਰਕਾਰ ਨੇ ਦਿਖਾਇਆਗਾ ਸੋ ਇੱਕ ਨਜ਼ਰੀਆ ਜਿਹੜਾ ਪੰਜਾਬ ਦੇ ਲੋਕਾਂ ਦਾ ਬਦਲੂਗਾ ਕਿ ਕਿਸ ਤਰ੍ਹਾਂ ਪੰਜਾਬ ਦੇ ਜਿਹੜੇ ਸ਼ਹਿਰ ਨੇ ਉਹਨਾਂ ਦੇ ਸ਼ਹਿਰਾਂ ਦੇ ਸੜਕਾਂ ਜਿਹੜੀਆਂ ਨੇਗੀਆਂ ਉਹ ਵੀ ਵਿਸ਼ੇਪਧਰੀ ਹੋਣਗੀਆਂ ਇਸ ਪ੍ਰੋਜੈਕਟ ਦੇ ਅਧੀਨ ਪਹਿਲਾਂ ਜਿਹੜੇ ਅਸੀਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਤਿੰਨ ਸ਼ਹਿਰ ਚੁਣੇ ਗਏ ਨੇਗੇ ਔਰ ਤਿੰਨਾਂ ਸ਼ਹਿਰਾਂ ਦਾ ਸੀ ਲਗਭਗ 42 ਕਿਲੋਮੀਟਰ ਦਾ 42 ਕਿਲੋਮੀਟਰ ਜਿਹੜਾ ਅਸੀਂ ਰੋਡ ਇਨਫਰਾਸਟ੍ਰਕਚਰ ਜਿਹੜਾ ਉਹ ਵਰਲਡ ਕਲਾਸ ਬਣਾਉਣਾਗਾ ਔਰ ਉਸ ਬਾਅਦ ਜਦੋਂ ਇਹਦੇ ਰਿਜ਼ਲਟ ਆਉਣਗੇ ਨਤੀਜੇ ਆਉਣਗੇ ਔਰ ਲੋਕਾਂ ਦੀ ਫੀਡਬੈਕ ਤੋਂ ਬਾਅਦ ਇਸ ਪ੍ਰੋਜੈਕਟ ਨੂੰ ਅਸੀਂ ਪੰਜਾਬ ਦੇ ਲੈਵਲ ਤੇ ਲੈ ਕੇ ਜਾਵਾਂਗੇ। ਯਾਨੀ ਇਹਦਾ ਐਕਸਪੈਂਸ਼ਨ ਕਰਾਂਗੇ, ਵੱਡੇ ਲੈਵਲ ਤੇ ਇਹਨੂੰ ਬਣਾਵਾਂਗੇ। ਇਹਦੇ ਵਿੱਚ ਜੇ ਮੈਂ ਗੱਲ ਕਰਾਂ ਕਿ ਸੜਕ ਦਾ ਜਿਹੜਾ ਮੋਡਲ ਡਿਜ਼ਾਈਨ ਬਣਾਉਣਾਗਾ, ਜਿਹੜੀ ਆਲਰੇਡੀ ਸੜਕ ਬਣੀ ਆ, ਉਹਦਾ ਡਿਜ਼ਾਈਨ ਬਣਾਉਣਾਗਾ, ਉਹਦੇ ਅੰਦਰ ਲੇਨਸ ਬਣਾਉਣੀਆਂ ਨੇਗੀਆਂ ਕਿ ਆ ਪੈਦਲ ਤੁਰ ਕੇ ਜਾਊਗਾ ਜਿਹੜਾ ਪੈਦਲ ਆ, ਪੈਡਸਟਰੀਅਨ ਆਗਾ ਉਸ ਤੇ ਚੱਲੂਗਾ ਸਾਈਕਲ ਵਾਲਾ ਇਸ ਤੇ ਚੱਲੂਗਾ ਬੱਸ ਟਰੱਕ ਜਿਹੜਾ ਵੀ ਵਾਹਕਲ ਆ ਜਿਹੜਾ ਵੀ ਅਲਾਉਡ ਆ ਉਸ ਏਰੀਏ ਦੇ ਅੰਦਰ ਜਾਣ ਲਈ ਉਹ ਵਾਹਕਲ ਜਿਹੜਾ ਉਹਦੀ ਸਪੇਸ ਜਿਹੜੀ ਆ ਨਿਰਧਾਰਤ ਕੀਤੀ ਜਾਊਗੀ ਉਹਦੇ ਲਈ ਅਸੀਂ ਇੱਕ ਨਵਾਂ ਡਿਜ਼ਾਈਨ ਜਿਹੜਾ ਉਹ ਤਿਆਰ ਕਰਾਵਾਂਗੇ ਔਰ ਘਟੋ ਘਟ ਹਰੇਕ 3 ਮਹੀਨਿਆਂ ਬਾਅਦ ਉਹਦੀ ਰੀ ਲਾਈਨਿੰਗ ਹੋਇਆ ਕਰੂਗੀ ਯਾਨੀ ਕਿ 3 ਮਹੀਨਿਆਂ ਬਾਅਦ ਇਹ ਡਿਜ਼ਾਈਨ ਹੋਇਆ ਕਰੂਗਾ ਕਿਆ ਲਾਈਨ ਜਿਹੜੀ ਆ ਕਿਉਂਕਿ ਨਹੀਂ ਤਾਂ ਕਈ ਵਾਰ ਜਦ ਰੋਡ ਤੇ ਚੱਲਦੇ ਆ ਉਹ ਫੇਟ ਹੋ ਜਾਂਦੀ ਆ ਉਹ ਮਿਟ ਜਾਂਦੀ ਆ ਤਿੰਨਾ ਮਹੀਨਿਆਂ ਬਾਅਦ ਦੁਬਾਰਾ ਜਿਹੜਾ ਮਾਰਕ ਹੋਇਆ ਕਰੂ ਵਾਈਟ ਜਿਹੜੀ ਪੱਟੀ ਆ ਉਹ ਬਣਾਈ ਜਾਇਆ ਕਰੂ ਹੋਏ ਇੱਕ ਵਾਰ ਪੇਂਟ ਹੋਇਆ ਕਰੂ ਤਾਂ ਕਿ ਜਿਹੜੀ ਸਾਈਕਲ ਲੇਨ ਆ ਸਾਈਕਲ ਲਈ ਰਹੇ ਔਰ ਦੇ ਨਾਲ ਦੀ ਨਾਲ ਕਿਉਂਕਿ ਜਿਹੜੀਆਂ ਗਲੀਆਂ ਬਣੀਆਂ ਨੇਗੀਆਂ ਜਿਹੜੀਆਂ ਸੜਕਾਂ ਬਣੀਆਂ ਨੇਗੀਆਂ ਉਹਨਾਂ ਦੇ ਨਾਲ ਗਲੀਆਂ ਦੇ ਨਾਲ ਨਾਲ ਨਾਲੀਆਂ ਵੀ ਬਣੀਆਂ ਹੋਈਆਂ ਲੱਗੀਆਂ ਸੀਵਰੇਜ ਸਿਸਟਮ ਵੀ ਬਣਿਆ ਹੋਇਆਗਾ ਜਾਂ ਹੋਰ ਇਲੈਕਟ੍ਰਿਸਿਟੀ ਪੋਲ ਵੀ ਲੱਗੇ ਹੋਏ ਨੇਗੇ ਜਾਂ ਹੋਰ ਕਾਫੀ ਸਾਰਾ ਅਦਰ ਡਿਪਾਰਟਮੈਂਟ ਦਾ ਜਿਹੜਾ ਫੈਸਿਲਿਟੀਆਂ ਨਾਲ ਜੁੜੀਆਂ ਹੋਈਆਂ ਲੱਗੀਆਂ ਉਹਨਾਂ ਸਾਰੀਆਂ ਨੂੰ ਉਹਨਾਂ ਸਾਰੀਆਂ ਨੂੰ ਅਸੀਂ ਦੁਬਾਰਾ ਰੀਡਿਜ਼ਾਈਨ ਕਰਾਂਗੇ ਤਾਂ ਕਿ ਉੱਥੇ ਕੋਈ ਡਰੇਨੇਜ ਦੀ ਸਮੱਸਿਆ ਨਾ ਰਹੇ ਤਾਂ ਕਿ ਉੱਥੇ ਕਿਤੇ ਸਲੱਜ ਵਾਟਰ ਗੰਦੇ ਪਾਣੀ ਦੀ ਸਮੱਸਿਆ ਨਾ ਰਹੇ ਤਾਂ ਕਿਉਂਕਿ ਨਹੀਂ ਇਹ ਪੋਜੀਸ਼ਨ ਹੋਏ ਦੇ ਕਈ ਵਾਰ ਅਸੀਂ ਦੇਖਦੇ ਹਾਂਗੇ ਕਿ ਉੱਥੇ ਕਿ ਕਈ ਵਾਰ ਉੱਥੇ ਕੀ ਹੁੰਦਾ ਹੈਗਾ ਕਿ ਤੁਹਾਨੂੰ ਉੱਥੇ ਜਦੋਂ ਸੜਕ ਬਣ ਜਾਂਦੀ ਆ ਵਾਚ ਪੁੱਟਦੇ ਨੇ ਕਿ ਉਹ ਖਰਾਬ ਹੋ ਜਾਂਦੀ ਹੈਗੀ ਸੋਵਰ ਪਾਣੀ ਦਾ ਓਵਰਫਲੋ ਹੋ ਜਾਂਦਾਗਾ ਜਾਂ بارش ਦੇ ਨਾਲ ਸੜਕ ਟੁੱਟ ਜਾਂਦੀ ਆ ਉਹਦਾ ਸਾਰਾ ਇੱਕ ਡਿਜ਼ਾਈਨ ਬਣੂਗਾ ਔਰ ਇਹਦੇ ਵਿੱਚ ਖਾਸ ਤੌਰ ਤੇ ਇਸ ਗੱਲ ਦਾ ਧਿਆਨ ਰੱਖਿਆ ਗਿਆ ਕਿ ਉੱਚ ਗੁਣਵਤਾ ਵਾਲੀਆਂ ਯਾਨੀ ਕਿ ਹਾਈ ਕੁਆਲਿਟੀ ਦੀਆਂ ਹਾਈ ਕੁਆਲਿਟੀ ਦੇ ਸੜਕਾਂ ਬਣ ਗਿਆ ਔਰ ਘੱਟੋ ਘੱਟ ਇਹ ਸੜਕ ਜਿਹੜੀ ਆ ਉਹਦੀ ਏਜ ਉਦੀ ਉਮਰ ਜਿਹੜੀ ਆ ਉਹ 10 ਸਾਲ ਅਸੀਂ ਨਿਰਧਾਰਤ ਕੀਤੀ ਆ 10 ਸਾਲ ਲਈ ਨਿਰਧਾਰਤ ਕਰਾਂਗੇ ਤਾਂ ਕਿ ਦਵਾਰਾ ਉਹ ਸੜਕ ਨੂੰ ਜਿਹੜਾ ਹੈਗਾ ਬਣਾਉਣ ਦੀ ਲੋੜ ਨਾ ਪਵੇ 10 ਸਾਲ ਤੱਕ ਉਹ ਸੜਕ ਤੇ ਇਸੇ ਕਰਕੇ ਇਸੇ ਤਰ੍ਹਾਂ ਉਹਦੇ ਨਾਲ ਜਿਹੜੇ ਫੁੱਟਪਾਥ ਬਣਨਗੇ ਜਿਹੜੇ ਉਹਦੇ ਕੇਂਦਰੀ ਕਿਨਾਰੇ ਬਣਨਗੇ ਉਹਦੀ ਉਹਦੇ ਅੰਦਰ ਲੈਂਡਸਕੇਪਿੰਗ ਹੋਊਗੀ ਬਾਗਬਾਨੀ ਦੀ ਯੋਜਨਾ ਤਿਆਰ ਹੋਊਗੀ ਕਿ ਹਾਂ ਜਗ੍ਹਾ ਦੇ ਨਾਲ ਨਾਲ 4 ਫੁੱਟ 2 ਫੁੱਟ ਜੋੜਾ ਵੀ ਡਿਜ਼ਾਈਨ ਜਿਹੜਾ ਬਣੂਗਾ ਉੱਥੇ ਬਾਗਬਾਨੀ ਦੇ ਜਿਹੜੇ ਅਗੇ ਬੂਟੇ ਲਗਾਏ ਜਾਣਗੇ ਔਰ ਮੇਰਾ ਇਹਦੇ ਨਾਲ ਦੀ ਨਾਲ ਜਿਹੜੇ ਵਿਸ਼ੇ ਪਦਰੀ ਸੰਕੇਤ ਹੁੰਦੇ ਨੇਗੇ ਕਿ ਆ ਗਲੀ ਕਿਹੜੇ ਪਾਸੇ ਨੂੰ ਜਾਣੀ ਆ ਇਹਦਾ ਡਿਸਟੈਂਸ ਕਿੰਨਾਗਾ ਇਹ ਕਿੱਥੇ ਮੁੜਦੀ ਅੱਗੇ ਕਿਹੜੇ ਪਾਸੇ ਜਾਣੀ ਆ ਜਿਹੜੇ ਅੱਜਕੱਲ ਮੈਂ ਸਭ ਨੇ ਗੂਗਲ ਦੇ ਅੰਦਰ ਦਿੱਤੇ ਗਏ ਨੇ ਉਹ ਸਾਰੀਆਂ ਫੈਸਿਲਿਟੀਆਂ ਅਸੀਂ ਰੋਡ ਦੇ ਅੰਦਰ ਲਾਵਾਗੇ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਉਹ ਇਸ ਸੜਕ ਦੇ ਅੰਦਰ ਜਾਵੇ ਤਾਂ ਉਹਨੂੰ ਕੋਈ ਦਿੱਕਤ ਜਿਹੜੀ ਆ ਨਾ ਆ ਸਕੇ